ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਪੀਸੀ ਕਰ ਰਹੇ।
ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨਾਂ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰਲੇ ਆ ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ। ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ ਬਾਰਾਂ ਤਰੀਕ, ਗਿਆਰਾਂ ਤਰੀਕ ਹੈ, ਬਾਰਾਂ ਗਿਆਰਾਂ ਤਰੀਕ ਹੈ, ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ, ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਅੱਜ ਤੱਕ ਨਹੀਂ ਮਿਲੀ। ਤੁਸੀਂ ਦੇਖ ਲਓ, ਇੱਕ ਲੱਖ ਕਰੋੜ ਕਰਜ਼ਾ ਲੈ ਲਿਆ ਆ ਤਿੰਨ ਸਾਲਾਂ 'ਚ, ਤੇ ਕਹਿੰਦੇ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ, ਲੈਂਡ ਪੂਲਿੰਗ ਕਰਨੀ ਹੈ, ਇਹ ਕਰਨੀ ਹੈ, ਉਹ ਕਰਨੀ ਹੈ। ਡਰਾਮਾ। ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਕਿ EMPLOYEES ਮੈਨੂੰ ਲੱਗਦਾ ਦਫ਼ਤਰ ਰਹਿਣੇ ਬੰਦ ਹੋ ਜਾਣਗੇ, ਕਿਉਂਕਿ ਜੇ ਹੁਣ ਤਾਂ ਪੰਦਰਾਂ ਵੀਹ ਦਿਨ ਹੋ ਗਿਆ, ਅਗਲੇ ਦੋ ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ ਦੋ ਦੋ ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ ਦੋ ਦੋ ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ। ਤੁਸੀਂ ਦੇਖੋ ਕਿੰਨਾ ਵੇਸਟ ਕਰ ਰਿਹਾ ਪੈਸਾ, ਹਜ਼ਾਰ ਕਰੋੜ ਰੁਪਇਆ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ, ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਹੈ। ਦੇਖੋ ਤਿੰਨ ਸਾਲਾਂ 'ਚ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਇਆ ਲਾਤਾ। ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੱਥੇ ਸੜਕਾਂ ਟੁੱਟੀਆਂ ਪਈਆਂ, ਇੱਥੇ ਸੀਵਰੇਜ ਦੀ ਬੁਰੀ ਹਾਲ ਹੈ, ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਇਆ ਮਹੀਨਾ ਸਾਲ ਦਾ ਲਾ ਰਿਹਾ। ਜਿੰਨਾ ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ, ਸਾਰਾ ਪੰਜਾਬ ਸਰਕਾਰ, ਦੋ ਸੌ ਪੰਜਾਹ ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਦੇ ਦੇਣ ਲੱਗੇ ਆ। ਆਹ ਤਾਂ ਹਾਲਾਤ ਹੈ। ਉਨੇ ਹੀ ਬੰਦੇ ਸਿਸੋਡੀਆ ਨਾਲ ਹੈ, ਉਨੇ ਹੀ ਬੰਦੇ ਆ ਵੈਭਵ ਕੁਮਾਰ ਨਾਲ ਹੈ, ਉਨੇ ਬੰਦੇ ਇਹਨਾਂ ਦੇ ਜੈਨ ਨਾਲ ਹੈ। ਸਾਰਾ ਆਹ ਸਾਰਾ ਢਾਂਚਾ ਹੀ ਆਹੀ ਹੈ। ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ, ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੈੜੇ ਹੈ। ਆਹ ਤਾਂ ਜਮਾਂ ਹੀ ਇਹਨਾਂ ਨੂੰ ਕੋਈ ਦਰਦ ਨਹੀਂ। ਅੱਜ ਦੇਖੋ ਲੋਕੀ ਮਰੀ ਜਾਂਦੇ ਆ। ਅੱਜ ਮੈਂ ਹੁਣੀ ਮੈਨੂੰ ਖਬਰ ਆਈ ਸੀ ਅੰਬੇਡਕਰ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਡਲਾਈਜ਼ ਕਰਤਾ, ਕੋਈ ਪੁੱਛਣ ਵਾਲਾ ਨਹੀਂ।